ਸੁਲਤਾਨਪੁਰ ਲੋਧੀ ਦਾ ਇੱਕ ਨੌਜਵਾਨ ਪ੍ਰਗਟ ਸਿੰਘ ਪੁੱਤਰ ਜਸਬੀਰ ਸਿੰਘ, ਜੋ ਕਿ ਰੋਜੀ ਰੋਟੀ ਕਮਾਉਣ ਦੇ ਲਈ 8 ਸਾਲ ਪਹਿਲਾਂ ਅਮਰੀਕਾ ਗਿਆ ਸੀ, ਉਸ ਦੀ ਅਚਾਨਕ ਹਾਰਟ ਅਟੈਕ ਦੇ ਨਾਲ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਭਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਮ੍ਰਿਤਕ ਦੇ ਭਰਾ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਉਸ ਦਾ ਛੋਟਾ ਭਰਾ ਪ੍ਰਗਟ ਸਿੰਘ ਆਪਣੇ ਸਾਥੀਆਂ ਦੇ ਨਾਲ ਅਮਰੀਕਾ ਦੇ ਵਿੱਚ ਰਹਿੰਦਾ ਸੀ ਤੇ ਅੱਜ ਉਸ ਦੀ ਮੌਤ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਮ੍ਰਿਤਕ ਦੇ ਭਰਾ ਨੇ ਇਹ ਵੀ ਦੱਸਿਆ ਕਿ ਉਸ ਦੀ ਉਮਰ 32 ਤੋਂ 33 ਸਾਲ ਦੇ ਵਿੱਚ ਸੀ ਤੇ ਅਜੇ ਉਸ ਦਾ ਵਿਆਹ ਵੀ ਨਹੀਂ ਸੀ ਹੋਇਆ। ਪ੍ਰਗਟ ਸਿੰਘ ਦੀ ਮੌਤ ਨੂੰ ਲੈ ਕੇ ਪਰਿਵਾਰ ਤੇ ਰਿਸ਼ਤੇਦਾਰਾਂ ਦੇ ਵਿੱਚ ਗਮਗੀਨ ਮਾਹੌਲ ਬਣਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪ੍ਰਗਟ ਸਿੰਘ ਨੂੰ ਵਿਦੇਸ਼ ਦੇ ਵਿੱਚ PR ਮਿਲਣ ਵਾਲੀ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਦੁਖਦਾਈ ਭਾਣਾ ਵਾਪਰ ਗਿਆ, ਜਿਸ ਨੇ ਕਿ ਘਰ ਦੇ ਵਿੱਚ ਸੋਗ ਦੀ ਲਹਿਰ ਫੈਲਾ ਦਿੱਤੀ ਹੈ।
ਇਹ ਨਾ 8 ਸਾਲ ਤੋਂ ਅਮਰੀਕਾ ਗਿਆ ਹੋਇਆ ਸੀ ਤੇ 8 ਸਾਲ ਦੇ ਹੋਣ ਦੇ ਦੌਰਾਨ ਬਾਅਦ ਚ ਇਹਦੀ ਸਾਨੂੰ ਇੱਕ ਦਿਨ ਅਚਾਨਕ ਹੀ ਫੋਨ ਆਇਆ ਸੋਮਵਾਰ ਕਿ ਇਹਦੀ ਨਾ ਡੈਥ ਹੋ ਗਈ ਹੈ ਅਟੈਕ ਦੇ ਨਾਲ। ਇਹਦੇ ਨਾਲ ਤਿੰਨ ਚਾਰ ਮੁੰਡੇ ਰਹਿ ਰਹੇ ਸੀ, ਉਹਨਾਂ ਨੇ ਸਾਨੂੰ ਕਾਲ ਕੀਤੀ। ਕਾਲ ਕਰਨ ਦੇ ਦੌਰਾਨ ਸਾਨੂੰ ਪਤਾ ਚੱਲਿਆ ਕਿ ਇਹਨੂੰ ਲੈ ਕੇ ਗਏ ਐਂਬੂਲੈਂਸ 'ਚ ਹਸਪੀਟਲ। ਹਸਪੀਟਲ ਜਾਣ ਦੇ ਦੌਰਾਨ ਉੱਥੇ ਜਾ ਕੇ ਡਾਕਟਰਾਂ ਨੇ ਇਹਦਾ ਟ੍ਰੀਟਮੈਂਟ ਥੋੜਾ ਬਹੁਤਾ ਕੀਤਾ, ਬਟ ਨਹੀਂ, ਉਹਨਾਂ ਨੇ ਇਹਨੂੰ ਨਾ ਡੈਥ ਕਰਾਰ ਦੇ ਕੇ, ਮਤਲਬ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਕਿ ਇਹਦੀ ਮਤਲਬ ਡੈਥ ਹੋ ਚੁੱਕੀ ਆ। ਤੇ ਫਿਰ ਇੱਥੇ ਮੈਂ ਉਸ ਦੌਰਾਨ ਡੈਡੀ ਜੀ ਉਹਨਾਂ ਨੂੰ ਦੱਸਿਆ ਕਿ ਇਹਦੀ ਡੈਥ ਹੋ ਗਈ ਪ੍ਰਗਟ ਵੀਰ ਦੀ, ਤੇ ਇਹਨਾਂ ਨੂੰ ਸਾਰਿਆਂ ਨੂੰ ਪਤਾ ਚੱਲਿਆ। ਇਹ ਅਸੀਂ ਪਹਿਲਾਂ ਸਾਡਾ ਪਿੰਡ ਹੈਗਾ ਜੀ ਵਾਟਾਂ ਵਾਲੀ, ਅਸੀਂ ਉੱਥੇ ਰਹਿ ਰਹੇ ਸੀ। ਫਿਰ 2 ਸਾਲ ਹੋ ਗਏ ਸਾਨੂੰ, ਅਸੀਂ ਇੱਥੇ ਨਾ ਸੁਲਤਾਨਪੁਰ ਆਏ ਹੋਏ ਵੀ ਇਨਕਲੇਵ, ਇਸ ਟਾਈਮ ਇੱਥੇ ਰਹਿ ਰਹੇ ਹਾਂ ਜੀ। ਮੇਰੀ ਨਾ ਪ੍ਰਗਟ ਸਿੰਘ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ 8 ਸਾਲਾਂ ਦੇ ਦੌਰਾਨ। ਪ੍ਰਗਟ ਸਿੰਘ ਮੇਰਾ ਵੀਰ ਇਹੀ ਦੱਸਦਾ ਸੀ ਕਿ ਮੇਰੇ ਪੇਪਰ ਲੱਗੇ ਹੋਏ ਵਕੀਲ ਥਰੂ, ਤੇ ਵੀਰ ਦੇ ਪੇਪਰ ਹੁਣ ਇਹਦਾ ਅਪ੍ਰੈਲ ਦੇ ਵਿੱਚ ਵੀਰ ਦੇ ਪੇਪਰ ਜਿੱਦਾਂ ਨਿਕਲਣ ਦੀ ਆਸ ਸੀ, ਤੇ ਵੀਰ ਨੇ ਜਿੱਦਾਂ ਹੁਣ ਵਕੀਲ ਨੂੰ ਆਪਣੇ ਪੈਸੇ ਵੀ ਥੋੜੇ ਬਹੁਤੇ ਪੇ ਕੀਤੇ ਸੀ ਜਾ ਕੇ, ਤੇ ਵੀਰ ਨੂੰ ਗਏ ਨੂੰ 8 ਸਾਲ ਹੋ ਗਏ ਆ। ਤੇ ਵੀਰ ਨੇ ਹੁਣ ਇਹ ਗੱਲ ਕਹੀ ਸੀ ਕਿ ਚਲ ਜਲਦੀ ਤੋਂ ਜਲਦੀ ਮੇਰੇ ਪੇਪਰ ਚਲੋ ਕਲੀਅਰ ਹੋ ਜਾਣਗੇ ਤੇ ਮੈਂ ਇੰਡੀਆ ਚੱਕਰ ਮਾਰੂੰਗਾ, ਪਰ ਉਸੇ ਦੌਰਾਨ ਇਹਦੀ ਡੈਥ ਹੋ ਗਈ ਵੀਰ ਦੀ।
ਕੀ ਕਾਰੋਬਾਰ ਕਰਦੇ ਸੀ ਉੱਧਰ?
ਵੀਰ ਜੀ ਟਰਾਲਾ ਚਲਾ ਰਿਹਾ ਸੀ ਜਦੋਂ ਇਹਨਾਂ ਨੇ, ਮਤਲਬ ਕਾਫੀ ਟਾਈਮ ਤੋਂ, ਹੁਣ 4-5 ਸਾਲ ਹੋ ਗਏ ਟਰਾਲਾ ਹੀ ਚਲਾ ਰਹੇ ਸੀ। ਪਹਿਲਾਂ ਇਹਨਾਂ ਨੇ ਹੋਟਲ ਦੇ ਵਿੱਚ ਕੰਮ ਕੀਤਾ ਸੀ। ਹਾਂਜੀ।
ਮੇਰਾ ਬੇਟਾ ਪ੍ਰਗਟ ਸਿੰਘ ਮਾਰਚ 16 ਚ ਅਮਰੀਕਾ ਗਿਆ ਸੀ ਰੋਜੀ ਰੋਟੀ ਦੇ ਚੱਕਰ 'ਚ ਵਿਦੇਸ਼, ਤੇ ਉੱਥੇ ਉਹਦੇ ਵਰਕ ਪਰਮਿਟ ਤੇ ਸੀ। ਉਹਦਾ ਕੇਸ ਵੀ ਲੱਗਾ ਹੋਇਆ ਸੀ ਕਨਫਰਮ ਹੋਣ ਵਾਸਤੇ ਵਕੀਲ ਕੋਲੇ। $20,000 ਉਸ ਵੇਲੇ ਅਸੀਂ ਭਰਿਆ, ਬੌਂਡ ਵੀ ਉਹਦਾ ਭਰਿਆ ਹੋਇਆ ਸੀ।
ਤੇ ਹੁਣ ਪਿਛਲੇ ਦਿਨ ਅਚਾਨਕ 5 ਤਰੀਕ ਨੂੰ, 5 ਮਾਰਚ ਨੂੰ, ਦਿਨ ਮੰਗਲਵਾਰ, ਉਹਦੇ ਸਾਨੂੰ ਖਬਰ ਆਈ, ਉਹਦੇ ਨਾਲ ਦੇ ਸਾਥੀਆਂ ਨੇ ਦੱਸਿਆ ਵੀ ਉਹਨੂੰ ਅਟੈਕ ਆ ਗਿਆ। ਉਹਦੇ ਨਾਲ ਅਟੈਕ ਹੋਣ ਤੋਂ 2 ਘੰਟੇ ਪਹਿਲਾਂ ਹੀ ਸਵੇਰੇ ਮੇਰੀ ਗੱਲ ਹੋਈ 8:50 ਤੇ ਉਹਦੇ ਨਾਲ ਗੱਲ ਵੀ ਹੋਈ ਆ। ਪਹਿਲਾਂ ਵੀਡੀਓ ਕਾਲ ਕਰਕੇ ਘਰੇ ਵੀ ਕਰਦਾ ਰਿਹਾ, ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਸੀ। ਤੇ ਅਚਾਨਕ ਅਟੈਕ ਆਉਣ ਨਾਲ ਨਾਲ ਦੇ ਸਾਥੀ ਉਹਨੂੰ ਲੈ ਕੇ ਗਏ ਹਸਪੀਟਲ, ਤੇ ਹਸਪੀਟਲ ਜਾਣ ਤੇ ਥੋੜਾ ਇੱਕ ਵਾਰੀ ਉਹਨੇ ਥੋੜਾ ਰਿਕਵਰ ਵੀ ਕੀਤਾ, ਪਰ ਦੁਬਾਰਾ ਅਟੈਕ ਆਉਣ ਤੇ ਉਹਦਾ ਉੱਥੇ ਡੈਥ ਹੋ ਗਈ ਆ। ਤੇ ਹੁਣ ਬੋਡੀ ਉਹਦੀ ਇਸ ਵੇਲੇ ਉੱਥੇ ਮੋਰਚਰੀ 'ਚ ਪਈ ਆ। ਸਟਾਕਟਨ ਸ਼ਹਿਰ ਵਿੱਚ ਰਹਿੰਦਾ ਸੀ, ਕੈਲੀਫੋਰਨੀਆ। ਤੇ ਪਰਿਵਾਰ, ਉਹਦੀ ਮਦਰ ਦੀ ਕੰਡੀਸ਼ਨ ਬਹੁਤ ਮਿਜ਼ਰੇਬਲ ਕੰਡੀਸ਼ਨ ਆ। ਪਰਿਵਾਰ ਵੱਲੋਂ ਮੰਗ ਕੀਤੀ ਜਾਂਦੀ ਹੈ ਭਾਰਤ ਸਰਕਾਰ ਕੋਲੋਂ ਵੀ ਉਸ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਵਿੱਚ ਮਦਦ ਕੀਤੀ ਜਾਵੇ ਪਰਿਵਾਰ।
ਤੁਸੀਂ ਇਸ ਕੰਮ ਲਈ ਕਿਸੇ ਕੋਈ ਅਪਰੋਚ ਵੀ ਕੀਤੀ ਪਹਿਲਾਂ?
ਇਹ ਹਾਂ, ਇਸ ਕੰਮ ਲਈ ਅਸੀਂ ਇਸ ਤੋਂ ਪਹਿਲਾਂ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਹੋਣਾਂ ਪਾਸ ਬੇਨਤੀ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਇਸ ਕੇਸ ਨੂੰ ਪ੍ਰਾਇਓਰਟੀ ਤੇ ਲਵਾਂਗੇ। ਔਰ
ਕੀ ਪ੍ਰਗਟ ਸਿੰਘ ਅਨਮੈਰਿਡ ਸੀ ਜਾਂ ਤੁਹਾਡੇ ਪਰਿਵਾਰ ਵਿੱਚ ਹੋਰ ਕਿਹੜੇ?
ਪ੍ਰਗਟ ਸਿੰਘ ਅਨਮੈਰਿਡ ਸੀ। ਵੱਡਾ ਬੇਟਾ ਮੇਰਾ ਪਰਮਜੀਤ ਸਿੰਘ ਇੱਥੇ ਆ ਤੇ ਉਮਰ ਇਹਦੀ ਲਗਭਗ 33 ਸਾਲ ਸੀ, 32 33 ਸਾਲ।
ਪਹਿਲਾਂ ਵੀ ਕਦੇ ਕੋਈ ਮੁਸ਼ਕਲ ਆਈ ਹੈ ਪਰ?
ਨਹੀਂ ਨਹੀਂ, ਕੋਈ ਕਿਸੇ ਕਿਸਮ ਦੀ ਨਹੀਂ। ਇਹ ਤਾਂ ਅਚਾਨਕ ਉਦੋਂ ਸਾਨੂੰ ਮਤਲਬ ਉਹ ਵੀ ਨਾਲ ਦੇ ਸਾਥੀਆਂ ਨੇ, ਮੁੰਡੇ ਇੱਕ ਤਾਂ ਆਪਣੇ ਕਪੂਰਥਲੇ ਜ਼ਿਲ੍ਹੇ ਦਾ ਹੀ ਹੈ ਜਿਹੜਾ ਹੁਣ ਵੀ ਉਹਦੇ ਕੋਲ ਇਹਦਾ ਸਾਰਾ ਰਿਕਾਰਡ ਉੱਤੇ ਪਿਆ ਵਾ, ਤੇ ਇੱਕ ਪਟਿਆਲੇ ਦਾ ਸੀ ਮੁੰਡਾ, ਇੱਕ ਗੋਇੰਦਵਾਲ ਸਾਹਿਬ ਦਾ ਸੀ, ਜਿਹੜੇ ਇਹਦੇ ਨਾਲ ਰਹਿੰਦੇ ਸੀ ਸਾਥੀ। ਉਹਨਾਂ ਹੀ ਸਾਨੂੰ ਫੋਨ ਕਰਕੇ ਦੱਸਿਆ ਵਾ ਵੀ ਜਦੋਂ ਇਹ ਘਟਨਾ ਹੋਈ ਆ ਵੀ ਆ ਅਚਾਨਕ ਇਹਦੇ ਆ ਪ੍ਰੋਬਲਮ ਆਈ ਆ। ਬਸ ਇਹੋ ਹੀ ਸਾਰਾ ਚੱਕਰ। ਇੰਨੇ ਮਤਲਬ ਇਸ ਵੇਲੇ ਉਹਦੀ ਡੈੱਡ ਬੋਡੀ ਸਟਾਕਟਨ ਸ਼ਹਿਰ ਵਿੱਚ ਪਈ ਹੈ। ਵਿਦੇਸ਼ ਵਿੱਚ ਪਹਿਲਾਂ ਜਾ ਕੇ ਉਹਨੇ 1.5 ਸਾਲ ਮਤਲਬ ਰੈਸਟੋਰੈਂਟ 'ਚ ਕੰਮ ਕੀਤਾ, ਬਾਅਦ 'ਚ ਉਹਦਾ ਡਰਾਈਵਿੰਗ ਲਾਇਸੈਂਸ ਬਣ ਗਿਆ। ਡਰਾਈਵਿੰਗ ਲਾਇਸੈਂਸ ਬੜਾ ਲੱਕੀ ਸੀ, ਉਹ 31/12/25 ਤੱਕ ਵੈਲਿਡ ਆ ਜੇ, ਉਹਦੇ ਕੋਲ ਉੱਥੇ ਪਿਆ ਵਾ, ਪੇਪਰ ਸਾਰੇ ਸਾਂਭੇ ਹੋਏ ਆ। ਤੇ ਉਹ ਟਰਾਲੇ ਤੇ ਮਤਲਬ ਕੰਮ ਕਰਦਾ ਸੀ। ਉਦੋਂ ਵੀ ਉਹ 3-4 ਦਿਨਾਂ ਤੋਂ ਘਰ ਆਇਆ ਸੀ ਉਹ, ਕਿਉਂਕਿ ਮਹੀਨੇ ਦੀਆਂ ਪਹਿਲੀਆਂ ਡੇਟਾਂ ਸੀ, ਰੈਂਟ ਰੁੰਟ ਦੇਣਾ ਸੀ ਕਰਕੇ, ਤੇ ਉਹਨੇ ਅਗਲੇ ਦਿਨ ਸੁਬਾਹ ਮਤਲਬ ਸਾਥੀ ਦੱਸਦੇ ਵੀ ਉਹਨੇ ਕੱਪੜੇ ਪੈਕ ਕੀਤੇ ਸੀ ਵੀ ਮੈਂ ਜਾ ਰਿਹਾ ਕੰਮ ਤੇ, ਟਰਾਲੇ ਤੇ ਹੀ ਜਾਣਾ ਸੀਗਾ। ਟਰਾਲੇ, ਹਾਂ, ਟਰਾਲੇ ਦਾ ਹੀ ਕਾਰੋਬਾਰ ਸੀ ਉਹਦਾ।